9 ਸਤੰਬਰ ਨੂੰ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਜਾਏਗੀ। Punjab Civil Medical Service Association ਦੇ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ ਹੈ। ਸੁਰੱਖਿਆ ਤੇ ਕਈ ਹੋਰ ਮੰਗਾਂ ਦੇ ਮੱਦੇਨਜ਼ਰ ਇਹ ਹੜਤਾਲ ਕੀਤੀ ਜਾਣੀ ਹੈ। 9 ਸਤੰਬਰ ਨੂੰ OPD ਸੇਵਾਵਾਂ ਬੰਦ ਰਹਿਣਗੀਆਂ। 2800 ਪੋਸਟਾਂ ਖਾਲੀ ਹੋਣ ਕਰਕੇ ਡਾਕਟਰਾਂ ਤੇ ਵਾਧੂ ਭਾਰ ਪੈ ਰਿਹਾ ਹੈ, ਇਹ ਜ਼ਿਕਰ ਇਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਸਿਹਤ ਮੰਤਰੀ ਦੇ ਨਾਲ ਬੈਠਕ ਵੀ ਡਾਕਟਰਾਂ ਦੇ ਮਸਲਿਆਂ ਬਾਬਤ ਹੋ ਚੁੱਕੀ ਹੈ, ਪਰ ਇਹਨਾਂ ਡਾਕਟਰਾਂ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਮੰਗਾਂ ਦੇ ਉੱਤੇ ਬੈਠਕ ਦੇ ਵਿੱਚ ਸਹਿਮਤੀ ਬਣੀ ਸੀ, ਸਹਿਮਤੀ ਬਣਨ ਦੇ ਬਾਵਜੂਦ ਵੀ ਮੰਗਾਂ ਪੂਰੀਆਂ ਨਹੀਂ ਹੋਈਆਂ, ਜਿਸ ਤੋਂ ਬਾਅਦ ਹੁਣ ਹੜਤਾਲ ਦਾ ਸੱਦਾ ਦਿੱਤਾ ਗਿਆ ਹੈ।
ਕੀ ਕੀ ਜਿਹੜਾ ਆ ਉਹ ਮੁੱਦੇ ਨੇ ਜਿਸ ਨੂੰ ਲੈ ਕੇ ਹੜਤਾਲ ਤੇ ਜਾ ਰਹੇ?
ਸਭ ਤੋਂ ਪਹਿਲਾਂ ਮੇਨ ਮੁੱਦਾ ਤਾਂ ਸਿਕਿਉਰਿਟੀ ਦਾ ਹੈਗਾ ਜੀ। ਜਿੱਦਾਂ ਹੁਣ ਕੋਲਕਾਤਾ 'ਚ ਐਡਾ ਵੱਡਾ ਇਨਸੀਡੈਂਟ ਹੋਇਆ, ਅਸੀਂ ਸਰਕਾਰ ਅੱਗੇ, ਸਰਕਾਰ ਵੈਸੇ ਵੀ ਉਦੋਂ ਉਹਨਾਂ ਨੇ ਕਿਹਾ ਸੀ, ਅਸ਼ੋਰੈਂਸ ਦਿੱਤੀ ਸੀਗੀ ਵੀ ਅਸੀਂ ਜਿਹੜੀ ਇਹ ਸਿਕਿਉਰਿਟੀ ਵਾਲਾ ਇਸ਼ੂ ਹੈਗਾ ਉਹਨੂੰ ਛੇਤੀ ਤੋਂ ਛੇਤੀ ਸੌਰਟ ਆਊਟ ਕਰਾਂਗੇ, ਵੀ ਜਿਹੜੇ ਬਿਲਕੁਲ ਛੋਟੇ ਲੈਵਲ ਤੇ ਵੀ ਹੈਲਥ ਫੈਸਿਲਿਟੀਜ਼ ਹੈਗੀਆਂ ਉੱਥੇ ਵੀ ਸਿਕਿਉਰਿਟੀ ਪ੍ਰਦਾਨ ਕਰਾਂਗੇ, ਪਰ ਜ਼ਮੀਨੀ ਪੱਧਰ ਤੇ ਹਜੇ ਕੁਝ ਨਹੀਂ ਹੋਇਆ ਹੈਗਾ। ਅਸੀਂ ਚਾਹੁੰਦੇ ਸੀ ਵੀ ਉਹ ਛੇਤੀ ਤੋਂ ਛੇਤੀ ਹੋ ਜਾਏ, ਪਰ ਉਹ ਨਹੀਂ ਹੋਇਆ ਹੈਗਾ। ਦੂਜਾ ਮੁੱਦਾ ਹੈਗਾ ਸੀਗਾ ਵੀ ਡਾਕਟਰਸ ਦੀ ਰਿਕਰੂਟਮੈਂਟ ਥੋੜੀ ਫਾਸਟ ਹੋਣੀ ਚਾਹੀਦੀ ਹੈਗੀ ਹੈ, ਟਾਈਮ ਬਾਉਂਡ ਹੋਣੀ ਚਾਹੀਦੀ ਹੈ। ਨੋ ਡਾਊਟ ਸਰਕਾਰ ਨੇ 400 ਪੋਸਟਾਂ ਕੱਢੀਆਂ, ਥੈਂਕਫੁਲ ਹੈਗੇ ਹਾਂ ਅਸੀਂ ਉਹਦੇ ਲਈ, ਪਰ ਅਸੀਂ ਚਾਹੁੰਦੇ ਹਾਂ ਜਿਹੜੀਆਂ ਅਗਲੀਆਂ ਪੋਸਟਾਂ ਵੀ ਨਿਕਲਣਗੀਆਂ ਉਹ ਵੀ ਥੋੜੀਆਂ ਟਾਈਮ ਬਾਉਂਡ ਹੋਣ, ਤਾਂ ਕਿ ਜਿਹੜੀ ਘਾਟ ਹੈਗੀ ਡਾਕਟਰ ਦੀ ਛੇਤੀ ਤੋਂ ਛੇਤੀ, ਮਤਲਬ ਬਾਕੀ ਡਾਕਟਰਸ ਤੇ ਜਿਹੜਾ ਵਾਧੂ ਪ੍ਰੈਸ਼ਰ ਪਿਆ ਹੋਇਆ ਉਹ ਘਟੇ, ਨਵੇਂ ਡਾਕਟਰਸ ਆਉਣ ਤੇ ਉਹਦੇ ਨਾਲ ਜੋ ਹੈਗਾ ਸੁਚਾਰੂ ਢੰਗ ਨਾਲ ਹੈਲਥ ਡਿਪਾਰਟਮੈਂਟ ਚੱਲ ਸਕੇ। ਤੀਜੀ ਹੈਗੀ ਸਾਡਾ ਵੀ ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ ਜਿਹੜੀ ਸਕੀਮ ਬੰਦ ਹੋ ਗਈ ਸੀਗੀ, ਜਿਹਦੇ ਵਿੱਚ 4 9 14 ਲੈਵਲ ਤੇ ਸਾਨੂੰ ਵਾਧਾ ਮਿਲਦਾ ਸੀਗਾ, ਉਹ ਬੰਦ ਕਰਤਾ ਹੈਗਾ ਸਰਕਾਰ ਨੇ, ਜਿਹਦੇ ਕਰਕੇ ਸਾਡੀਆਂ ਤਨਖਾਹਾਂ ਤੇ ਕਾਫੀ ਫਰਕ ਪਿਆ ਹੈਗਾ। ਉਹ ਕਾਈਂਡਲੀ ਜਿਹੜੀ ਬਾਕੀ ਰਾਜਾਂ ਦੇ ਹਿਸਾਬ ਨਾਲ ਸਾਨੂੰ ਵੀ ਜਿੰਨਾ ਬਣਦਾ ਹੈਗਾ ਭੱਤਾ ਮਿਲਣਾ ਚਾਹੀਦਾ ਹੈਗਾ।
Punjab Civil Medical Service Association ਵੱਲੋਂ ਆਖਿਰਕਾਰ ਪੂਰੇ ਸੂਬੇ ਭਰ ਦੇ ਵਿੱਚ ਹੜਤਾਲ ਦੀ ਕਾਲ ਦੇ ਦਿੱਤੀ ਗਈ ਹੈ। 9 ਤਰੀਕ ਨੂੰ ਆਪਣੀਆਂ ਸੇਵਾਵਾਂ ਬੰਦ ਕਰ ਦੇਣਗੇ ਇਸ ਤਮਾਮ ਹਸਪਤਾਲਾਂ ਦੇ ਡਾਕਟਰ ਅਤੇ ਸੰਬੰਧਿਤ ਸਟਾਫ, ਜਿਨ੍ਹਾਂ ਦੇ ਮੱਦੇਨਜ਼ਰ ਅਜਿਹੇ ਇਸ਼ਤਿਹਾਰ ਨੇ ਜਿਹੜੇ ਉਹ ਆਮ ਕਰਕੇ ਹੁਣ ਹਸਪਤਾਲਾਂ 'ਚ ਲੱਗਣੇ ਸ਼ੁਰੂ ਵੀ ਹੋ ਚੁੱਕੇ ਨੇ ਕਿ ਹੜਤਾਲ 'ਤੇ ਡਾਕਟਰ ਕਿਉਂ ਨੇ, ਕਾਰਨ ਕੀ ਨੇ। ਹਾਲਾਂਕਿ 9 ਤਰੀਕ ਦਾ ਸਮਾਂ ਦਿੱਤਾ ਗਿਆ, ਉਹ ਦੇਖੋ ਤੁਹਾਡੇ ਸਾਹਮਣੇ ਦਿਖਾ ਦਿੰਦੇ ਆ ਕਿ ਇੱਥੇ ਜਿਹੜੇ ਨੇ ਤਮਾਮ ਜਿਹੜੇ ਨੇ ਉਹ ਇਸ ਤਰੀਕੇ ਦੇ ਇਸ਼ਤਿਹਾਰ ਲਾਏ ਜਾ ਰਹੇ ਆ। ਜੀ, ਕੀ ਲਗਾ ਰਹੇ ਹੋ, ਕੀ ਸੂਚਿਤ ਕਰ ਰਹੇ ਹੋ ਤੁਸੀਂ?
ਇਹ ਜਿਹੜਾ ਆਪਣਾ ਉਹ ਹੋਇਆ ਸੀਗਾ, ਡਾਕਟਰਾਂ ਦੇ ਵੱਲੋਂ ਨਾ ਸਟ੍ਰਾਈਕ ਕੀਤੀ ਗਈ ਸੀਗੀ, ਉਸ ਟਾਈਮ ਕਹਿੰਦੇ ਸੀ ਵੀ ਹਾਂ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਪੇਸ਼ੈਂਟਾਂ ਨੂੰ, ਤੇ ਉਸ ਦੀ ਵਜ੍ਹਾ ਕਰਕੇ ਸਰਕਾਰ ਨੇ ਤਾਂ ਕੋਈ ਹੱਲ ਨਹੀਂ ਕੀਤਾ ਹੈਗਾ ਤੇ ਸਰਕਾਰ ਤੱਕ ਗੱਲ ਵੀ ਪਹੁੰਚਾਈ ਗਈ ਹੈ ਨਾ, ਤੇ ਉਹਨਾਂ ਨੇ ਮੱਦੇ ਨਜ਼ਰ ਰੱਖਦੇ ਹੋਏ ਵੀ ਜਦੋਂ ਹੱਲ ਨਹੀਂ ਕੀਤਾ ਤੇ ਉਸ ਦੇ ਬਾਵਜੂਦ ਸਾਨੂੰ ਇਹ ਮਤਲਬ ਕਿ ਜੋ ਕਦਮ ਹੈ ਤਾਂ ਉਠਾਉਣਾ ਪੈਣਾ ਹੈ।
ਤਮਾਮ ਉਹਦੀਆਂ ਆਪਣੀਆਂ ਦਿੱਕਤਾਂ ਨੇ, ਉਹ ਡਾਕਟਰਾਂ ਨੇ ਇੱਥੇ ਲਿਖੀਆਂ ਹੋਈਆਂ ਨੇ ਤਾਂ ਕਿ ਮਰੀਜ਼ਾਂ ਨੂੰ ਵੀ ਇਹ ਪਤਾ ਲੱਗ ਸਕੇ ਕਿ ਆਖਿਰਕਾਰ 9 ਤਰੀਕ ਤੋਂ ਸੂਬੇ ਭਰ 'ਚ ਡਾਕਟਰ ਕਿਸ ਲਈ ਹੜਤਾਲ ਤੇ ਜਾ ਰਹੇ ਨੇ। ਇਸ ਕਰਕੇ ਅਜਿਹੇ ਪੇਜ ਬਣਾ ਕੇ ਵੀ ਲਾਏ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਮਰੀਜ਼ਾਂ ਨੂੰ ਸੂਚਿਤ ਵੀ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਐਸੋਸੀਏਸ਼ਨ ਵੱਲੋਂ ਤਮਾਮ ਡਾਕਟਰਾਂ ਨੂੰ ਇਹ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਉਹ ਇੱਕ ਇੱਕ ਹਫ਼ਤੇ ਤੋਂ ਵਧੇਰੀ ਦਵਾਈ ਆਪਣੇ ਮਰੀਜ਼ਾਂ ਨੂੰ ਲਿਖਣੀ ਸ਼ੁਰੂ ਕਰੇ, ਜਿਨ੍ਹਾਂ ਦੇ ਲਈ ਅੱਜ ਦਾ ਤੇ ਕੱਲ੍ਹ ਦਾ ਦਿਨ ਰੱਖਿਆ ਗਿਆ ਸੀ। ਇਸ ਤੋਂ ਇਲਾਵਾ ਡਾਕਟਰਾਂ ਨੂੰ ਤਮਾਮ ਪੈਂਡਿੰਗ ਕੰਮ ਮੁਕੰਮਲ ਕਰਨ ਲਈ ਵੀ ਕਹਿ ਦਿੱਤਾ ਗਿਆ ਸੀ।
ਤਾਂ 9 ਤਰੀਕ ਤੋਂ ਫਿਰ ਸੁਣਿਆ ਜੀ ਹੜਤਾਲ ਹੋ ਰਹੀ ਹੈ, ਪਰ ਇਸ ਲਈ ਤੇ ਬਹੁਤ ਪੇਸ਼ੈਂਟ ਲਈ ਬਹੁਤ ਔਖਾ ਹੋ ਜਾਏਗਾ। ਜਿਹੜੇ ਪੇਸ਼ੈਂਟ ਆਉਂਦੇ ਆ, ਜਿਹੜੇ ਅਫੋਰਡ ਨਹੀਂ ਕਰ ਪਾਉਂਦੇ, ਸਾਰੇ ਪ੍ਰਾਈਵੇਟ ਹਸਪੀਟਲ ਵਿੱਚ ਜਾ ਕੇ ਅਫੋਰਡ ਨਹੀਂ ਕਰ ਪਾਉਣਗੇ। ਪਰ ਜਿਹੜਾ ਇਹ ਹੋ ਰਿਹਾ ਹੜਤਾਲ, ਇਹ ਕਰਨੀ ਨਹੀਂ ਚਾਹੀਦੀ, ਕਿਉਂਕਿ ਜਿਹੜੇ ਪੇਸ਼ੈਂਟਸ ਵਗੈਰਾ ਆਉਂਦੇ ਉਹ ਕਿੱਥੇ ਜਾਣਗੇ ਫਿਰ? ਬਹੁਤ ਮੁਸ਼ਕਿਲ ਹੋ ਜਾਏਗਾ ਉਹਨਾਂ ਲਈ। ਇਸ ਲਈ ਰਿਕੁਐਸਟ ਹੈ ਪ੍ਰਸ਼ਾਸਨ ਵੱਲੋਂ ਕਿ ਆਪਾਂ ਕਰ ਰਹੇ ਹਾਂ ਕਿ ਜੋ ਵੀ ਹੈ ਡਾਕਟਰਸ ਹੈ, ਉਹ ਆਪਣੀ ਡਿਊਟੀ ਨਿਭਾਉਣ, ਡਾਕਟਰ ਸਾਹਿਬ ਆਉਣ ਇੱਥੇ ਤੇ ਪੇਸ਼ੈਂਟ ਵਗੈਰਾ ਨੂੰ।